ਇਹਦੇ ਚ ਕੀ ਹੈ? ਇਹਦੇ ਚ ਕੀ ਹੈ ਗਾਇਸ? ਇਹਦੇ ਚ ਕੀ ਹੈ?
ਹਾਏ, ਬੜਾ ਕਾਲੂ ਹੋ ਗਿਆ ਤੂੰ।
ਨਹੀਂ, ਇਹ ਧੁੱਪੇ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਗਾਇਸ, ਅੱਜ ਮੈਂ ਫੰਬਲ ਦੇ ਰਿਹਾ because guys ਮੇਰੇ ਮੂੰਹ ਚੋਂ ਛਾਲੇ। ਅੱਗੇ ਦੀ ਇੰਟਰੋ ਗਾਇਸ ਮੰਮਾ ਦੇਣਗੇ।
ਗਾਇਸ, ਅੱਜ ਇਹਦਾ ਮੂੰਹ ਪੱਕਿਆ ਹੋਇਆ ਵਾ। ਮੈਂ ਤਾਂ ਉੱਪਰੋਂ ਆਈ ਆ ਕੰਮ ਕਰਾ ਕੇ ਮਿਸਤਰੀ ਨਾਲ, ਮੈਂ ਤਾਂ ਦਿਹਾੜੀ ਲਾ ਕੇ ਆਈ ਆ, ਇੱਟਾਂ ਉੱਟਾਂ ਚੱਕ ਕੇ ਆਈ ਆ।
ਆ ਦੇਖੋ ਇੱਧਰ।
ਠੀਕ ਹੈ, ਘਰ ਪਾਉਣਾ ਬਹੁਤ ਔਖਾ ਹੈ ਸੱਚੀ।
ਅੱਜ ਗਾਇਸ ਉੱਪਰ ਦਿਖਾ ਕੇ ਆਨੇ, ਚਲੋ ਮੇਰੇ ਉਹ ਬਣ ਕੇ।
ਕਮਰਾ ਅੱਧਾ ਬਣ ਗਿਆ ਬਸ।
ਹਾਂ।
ਉਹੀ ਸਰੀਏ ਨਾ, ਸਾਡੇ ਕੰਧਾਂ 'ਚ ਵੀ ਸਰੀਏ ਪਾਏ ਆ ਏਦਾਂ ਏਦਾਂ, ਕੰਧਾਂ 'ਚ ਸਰੀਏ ਪਾ ਕੇ ਪੂਰਾ ਮਜ਼ਬੂਤ ਬਣਾਇਆ। ਪਹਿਲਾਂ ਤਾਂ ਅਸੀਂ ਨਾ ਬਣਿਆ ਬਣਾਇਆ ਲਿਆ ਸੀ, ਸਾਰੀ ਕਿੱਲੀ ਇੱਟ ਨਿਕਲਦੀ ਪਈ ਆ, ਮਸਾਲਾ ਇਹਦੀ ਜਗ੍ਹਾ ਨਾ ਰੇਤਾ ਹੀ ਭਰਿਆ ਪਿਆ।
ਅੱਛਾ। ਚਲੋ ਤੁਸੀਂ ਅੱਗੇ ਅੱਗੇ ਬੋਲ ਕੇ ਚਲੋ, ਮੈਂ ਪਿੱਛੇ ਪਿੱਛੇ ਵਲੋਗ ਲੈ ਕੇ ਆਣਾ।
ਜਾ ਦਿਖਾਉਂਦਾ ਜਾ ਗਾਇਸ, ਨਾ ਬੋਲਿਆ ਗਿਆ ਇਹ ਤੋਂ ਤਾਂ ਬਸ ਦੇਖੀ ਜਾਇਓ ਤੁਸੀਂ। ਥੋੜਾ ਬੋਲ ਨਹੀਂ ਜਾਂ ਦਿਖਾਇਆ। ਹੁਣ ਮੈਂ ਤਾਂ ਉੱਤੋਂ ਆ ਗਈ, ਮੈਨੂੰ 2 ਘੰਟੇ ਹੋ ਗਏ ਇੱਥੇ।
ਤਾਂ ਦੋਸਤੋ ਚਲੋ ਚੱਲਦੇ ਹਾਂ ਜੀ ਹੁਣ ਆਪਾਂ ਉੱਪਰ, ਚੱਪਲਾਂ ਪਾਉਂਦੇ ਹਾਂ। ਦੋਸਤੋ ਇੱਥੇ ਕਿਨਾਰਾ ਭਾਜੀ ਬੱਲੀਆਂ ਲੱਗੀਆਂ ਨੇ। ਹਾਂ ਚਲੋ ਗਾਇਸ ਉੱਪਰ ਚੱਲਦੇ ਹਾਂ। ਗਾਇਸ ਇੱਥੇ ਰੋਲੀਆਂ ਤੇ ਡਿੱਗੀਆਂ ਵੀ ਜਿਹੜੀਆਂ ਇੱਥੇ ਝੜਦੀਆਂ। ਗਾਇਸ ਸ਼ਿਫਟ ਕਰ ਲਿਆ ਆਪਾਂ। ਗਾਇਸ ਕੰਧ ਹੋ ਗਈ, ਦੇਖੋ ਜਿੱਥੋਂ ਆਪਾਂ ਨੂੰ ਕੋਠਾ ਦਿਖਦਾ ਸੀ ਹੁਣ ਕੰਧ ਹੋ ਗਈ ਆ। ਆ ਸਾਡੇ ਪਾਪਾ ਜੀ ਨੇ, ਉਹ ਮਿਸਤਰੀਆਂ ਕਾਲੀ ਬੈਠੇ ਦੋਨੇ। ਆ ਦੇਖੋ ਦੋਸਤੋ, ਕਮਰੇ ਦੀਆਂ ਕੰਧਾਂ ਖੜੀਆਂ ਹੋ ਗਈਆਂ ਨੇ। ਤੇ ਗਾਇਸ ਇੱਧਰ ਬਾਲਕੋਨੀ ਛੋਟੀ ਜਿਹੀ ਗਾਇਸ, ਤੇ ਇੱਧਰ ਗਾਇਸ ਬਾਬਾ ਜੀ ਦਾ ਕਮਰਾ। ਓਕੇ ਆ ਜੀ। ਤੇ ਇੱਧਰ ਗਾਇਸ ਦਾ ਕਮਰਾ ਵੱਡਾ ਸਾਰਾ। ਫਿਰ ਗਾਇਸ ਇੱਧਰ ਡਰਾਇੰਗ ਰੂਮ, ਔਰ ਇੱਧਰ ਜਾ ਕੇ ਗਾਇਸ ਮੇਰਾ ਰੂਮ, ਜਿੱਥੇ ਗਾਇਸ ਮੈਂ ਖਲਾਰਾ ਪਾ ਕੇ ਰੱਖਿਆ ਹੋਇਆ ਹੈ। ਚਲੋ ਕੋਈ ਗੱਲ ਨਹੀਂ ਗਾਇਸ, ਹੁਣ ਆਪਾਂ ਚੱਲਦੇ ਹਾਂ ਥੱਲੇ।
ਉਹ ਦੁੱਖ ਹੋਊਗਾ ਨਹੀਂ ਬਾਹਰ ਚ।
ਕੀ?
ਬਾਹਰ ਆਓ ਪੁੱਤ।
ਕਿੱਥੇ ਬਾਹਰ?
ਬਾਹਰ ਉੱਥੇ। ਉਹ ਨਾਲ ਲੱਗਦੀ ਜਿਹੜੀ ਇੱਟਾਂ ਫੜਾ ਦਿਓ ਤੇ ਫਿਰ ਭਾਈ ਨੇ ਇੱਥੇ ਚੁਗਾਠ ਲਾ ਲਈ, ਰੇਤਾ ਵੀ ਥੋੜਾ ਚੜਾ ਦਿਓ। ਅੱਜ ਦਾ ਕੰਮ ਚੱਲਦਾ ਹੋ ਜਾਊਗਾ ਚੁਗਾਠ, ਕੱਲ ਨੂੰ ਚੱਲ ਭਾਈ ਰੱਸੀਆਂ ਖੋਲਦਾ ਕਿਉਂ।
ਹਾਂ।
ਇੱਟਾਂ ਖਤਮ ਹੋ ਗਈ ਇੱਥੇ?
ਖੋਲੋ, ਚੁਗਾਠ ਬੰਨਣੀ ਹੈ।
ਉਹ ਰੱਸੀਆਂ ਬੰਨਣੀਆਂ ਨੇ।
ਮੁੜ ਕੇ ਫਿਰ ਔਖਾ ਹੋ ਜਾਊ ਅੱਜ ਦੀ ਦਿਹਾੜੀ। ਸਵੇਰੇ ਤਾਂ ਚੱਲ ਖੋਲ ਦਾਂਗੇ, ਅੱਜ ਚੁਗਾਠ ਫਿੱਟ ਹੋ ਜਾਊਗੀ, ਸਵੇਰੇ ਰੱਸੀਆਂ ਖੁੱਲ ਜਾਣਗੀਆਂ।
ਚੁਗਾਠ ਕਿੱਥੇ ਆ?
ਬਾਲਟੀ ਦੇ ਰੱਖ ਯਾਰ ਮਸਾਲਾ।
ਚਲੋ ਆ ਜਾਓ ਫਿਰ।
ਥੋੜੀ ਜਿਹੀ।
ਰਿੱਤੇ, ਰਿੱਤੇ, ਚੱਲ ਇੱਟਾਂ ਚੜਾਈਏ, ਚੱਲ।
ਪਹਿਲਾਂ ਚਾਹ ਪੀ ਲਾ।
ਚਲੋ ਗਾਇਸ, ਆਪਾਂ ਚੱਲਦੇ ਹਾਂ, ਇੱਟਾਂ ਚੜਾਉਣਾ, ਤੁਹਾਨੂੰ ਫਿਰ ਮਿਲਦੇ ਹਾਂ।
ਗਾਇਸ ਇੱਧਰ ਇੱਟਾਂ ਚੜਨ ਲੱਗ ਗਈਆਂ, ਆਹ ਦੇਖੋ ਇੱਧਰ ਅਕਾਲ ਅੱਜ ਉਹਦੇ ਲੱਗੇ ਹੋਏ ਆ ਇੱਟਾਂ ਚੜਾਉਣ। Hello hello guys, guys battery down ਹੋ ਗਈ। ਹੈਲੋ ਗਾਇਸ, ਆ ਤਾਂ ਬੰਦਾ ਰੱਸੀਆਂ ਖਿੱਚਣ ਵਾਲਾ ਹੀ ਆ।
ਹਾਂਜੀ guys, hello
hello
hello hello hello hello ਹੋਈ ਪਈ ਆ।
ਬਸ।
ਜਗ੍ਹਾ ਕੰਜੈਸਟਡ ਹੋ ਗਈ ਹੋਣੀ ਆ ਉੱਪਰ, ਦੇਖ ਕੇ ਆਉਂਦੀ ਆ ਕੀ ਹੋ ਗਿਆ। ਆ ਜਾਓਗੇ। ਰੀਤ ਪਾਣੀ ਦੇ। ਹਾਏ ਕੰਧ ਹੋ ਗਈ ਗਾਇਸ, ਇੱਥੇ ਤਾਂ ਕੰਧ ਹੋ ਗਈ, ਤਾਂ ਬੰਦ ਹੋ ਗਿਆ ਘਰ।
ਕਿੰਨੀ ਆ ਜਨਾਬ?
ਹੈਲੋ ਅੰਕਲ ਜੀ,
ਉੱਚੀ 8 ਵਿੰਡੋ
ਵਿੰਡੋ
ਇੱਧਰ ਵੀ ਲਓ।
3 5
3 5 ਹੇਠਾਂ ਫਿਰ 3 ਫੁੱਟ ਚਣਾਈ ਲੱਗਦੀ ਹੈ।
ਕੀ ਹੋ ਗਿਆ?
3 ਫੁੱਟ ਚਣਾਈ ਲੱਗੂ।
ਭਾਜੀ ਕਹਿੰਦੇ ਇੱਟ ਬਸ ਮੁੜ ਕੇ ਇੱਥੇ ਹੱਥ ਨੂੰ ਪੈੜ ਕਰਨੀ ਹੈ ਭਾਜੀ ਕਹਿੰਦਾ ਮੁੜ ਕੇ ਕੱਲ ਨੂੰ ਸਵੇਰੇ।
ਜ਼ਿਆਦਾ ਉਹ ਕਰ ਫੁੱਟੇ ਫੁੱਟੇ ਜਾ 3 ਫੁੱਟ ਚਣਾਈ ਲੱਗਦੀ ਹੈ, ਕੋਈ ਗੱਲ ਨਹੀਂ।
ਹਾਂਜੀ,
ਹੱਥ ਤਾਂ ਨਾ ਉੱਪਰ ਨੂੰ, ਹੱਥ
ਉੱਪਰ ਨੂੰ 8 ਤੇ 5 ਤੇ 5 3 ਦੀ ਜਗਾਠ ਹੈ।
ਉਹ ਫਿਰ ਉਹੀ 3 ਫੁੱਟ ਚਣਾਈ ਲੱਗੀ ਹੈ ਨਾ।
ਆ ਦੇਖ,
ਹਾਂ, 8 ਤੇ 3 ਫੁੱਟ ਉੱਪਰ ਨੂੰ ਜਗਾਠ।
ਅੱਛਾ ਆਹ ਕੰਧ ਹੋ ਗਈ ਹੈ, ਆ ਕੰਧ ਵੀ ਚੱਕਤੀ।
ਸਰੀਏ ਵੀ ਮਗਰ ਫਿੱਟ ਹੋ ਸਾਰੀ ਪੈਰਾਂ ਵੀ ਲੱਗਣ।
ਕਿੰਨੀਆਂ? 4-4 ਫੁੱਟ ਕੰਧਾਂ ਹੋ ਗਈਆਂ ਭਾਜੀ,
ਹਾਂ
4 ਫੁੱਟ ਕੰਧਾਂ ਹੋ ਗਈਆਂ ਸਾਰੀਆਂ।
ਕੱਲ ਨੂੰ ਪੈੜ ਬੰਨੀ ਹੁਣ।
ਹੁਣ ਪੈੜ ਕੱਲ ਨੂੰ ਹੋਊ, ਅੱਜ ਨਹੀਂ ਹੋਊ।
ਫੱਟਾ ਜੋ ਸਾਡੀ ਯਾਰ ਤੂੰ ਕੰਮ ਚਲਾਉਂਗੇ ਹੁਣ 3 ਫੁੱਟ ਚਣਾਈ ਲੱਗਦੀ ਹੈ।
ਉਹ ਰੁਕ ਜਾ, ਰਹਿਣ ਦੋ ਬਸ, ਆਈ ਚੱਕ ਦੋ।
ਲਓ ਕਿੱਧਰ ਮਲਾਂਗੇ?
ਹਾਂ
ਹਾਂ ਦੇ ਚਟਣੀ ਬਣਾ ਕੇ, ਸ਼ੇਕ ਬਣਾ ਕੇ ਦੇ ਇਹਨੂੰ, ਅਮਰੂਦ ਪੱਤਾ ਸ਼ੇਕ।
ਉਹਨੂੰ ਤੂੰ ਜਗਾ ਕੇ
ਆਹ ਦੇ ਖੜਾ ਸਾਡੇ ਵਾਲਾ ਸ਼ੋਰ, ਆਹ ਦੇਖੋ, ਆਹ ਦੇ ਕੀ ਕਰਦਾ ਉਹਦੇ। ਓਏ ਇਹ ਕੀ ਹੋ ਰਿਹਾ? ਖਾ ਲਾ ਖਾ ਲਾ, ਮੂੰਹ ਪੱਕੇ, ਮੂੰਹ ਪੱਕਿਆ ਇਹਦੇ ਨਾਲ ਆਰਾਮ ਆਉਂਦਾ ਵਾ।
ਓਏ ਧੋ ਕੇ ਖਾਣਾ ਸੀ, ਬਿਨਾਂ ਤੋਂ ਤੇ ਖਾ ਗਿਆ।
ਨਹੀਂ ਧੋ ਕੇ ਖਾ ਖਾ ਲੈ, ਲੰਗਾ ਲੈ।
ਕੀ ਕਰੀ ਜਾਂਦਾ?
ਆ ਜਾ ਆ ਜਾ, ਇੱਧਰ ਆ ਜਾ।
ਆ ਥੱਲੇ ਆ ਗਿਆ ਆਪਣਾ ਸ਼ੋਰ ਤਾਂ।
ਆ ਇੱਧਰ ਚਗਾਠ ਬਣ ਗਈ ਆ, ਚਗਾਠ ਆ ਗਈ ਆ, ਇਹ ਭਰਦੇ ਪਏ ਆ ਉਹਦੇ ਨਾਲ।
ਐ ਕਿੱਥੇ ਲੱਗਣੀ ਆ?
ਇੱਥੇ ਲੱਗਣੀ ਆ, ਇੱਥੇ ਦਰਵਾਜ਼ਾ ਲੱਗੂਗਾ, ਇੱਥੇ ਆਹ ਕੰਧ ਤੇ ਵਿੰਡੋ ਹੋਊਗੀ। ਫਿਰ ਵਿੰਡੋ ਵਿੱਚ ਦੀ ਇੱਥੇ ਦੀ ਖੜ ਕੇ ਨਾ ਇੱਧਰ ਨੂੰ ਦੇਖਿਆ ਕਰਾਂਗੇ, ਇੱਧਰ।
ਹਾਏ ਬੜਾ ਕਾਲੂ ਹੋ ਗਿਆ ਤੂੰ।
ਨਹੀਂ ਆ ਧੁੱਪੇ ਨਹੀਂ ਆ, ਤੂੰ ਵੀ ਹੋ ਗਿਆ, ਤੂੰ ਮੇਰੇ ਨਾਲ ਵੀ ਜ਼ਿਆਦਾ ਹੋ ਗਿਆ।
ਬਸ ਤਾਂ ਹੈਗੀ ਕਾਲੇ ਬੰਦੇ, ਕੀ ਕਰੀਏ।
ਕਾਲੇ ਕਰਮਾਂ ਵਾਲੇ ਹੁੰਦੇ ਆ ਓਏ। ਹੋਰ ਉਧਰ ਦੇਖੋ ਵਿਚਾਰਾ ਉਹ ਭਾਈ ਕਿੰਨਾ ਕਾਲਾ ਹੋ ਗਿਆ। ਨਹੀਂ ਓਏ ਪਰਛਾਵੇਂ ਪੈਂਦੇ ਆ, ਛੱਡੋ ਆ, ਕਾਲੇ ਤਾਂ ਕੋਈ ਨਹੀਂ ਹੈਗੇ। ਹਾਲ ਕਿੱਥੇ ਕਾਲੇ ਆ ਗਾਇਸ, ਕਾਲੇ ਹੋਏ ਆ ਕਿੱਥੇ ਹੋਏ ਆ? ਨਹੀਂ ਆ, ਐਵੇਂ ਮਾਰੀ ਜਾਂਦੀ ਐ। ਅਸੀਂ ਤਾਂ ਧੁੱਪੇ ਖੜਦੇ ਹੀ ਨਹੀਂ।
ਹਾਏ ਮੈਨੂੰ ਐ ਲੱਗਦਾ ਜਿਵੇਂ ਮੈਂ ਥੱਲੇ ਨੂੰ ਜਾ ਰਿਹਾ। ਆਹ ਕੀ ਖੁੱਲਾ ਪਿਆ।
ਚੱਕ ਲਾ ਆ ਗ੍ਰਿਲ ਤੇ ਗੇਟ ਇਕੱਠਾ ਹੀ ਆ। ਇੱਕ ਨਿੱਕਾ ਜਿਹਾ ਤੇ ਟਿੱਡੂ ਜਿਹਾ ਰੋਸ਼ਨਦਾਨ ਵੀ ਲਿਆਂਦਾ ਤੇ ਇੱਥੇ ਬਾਬਾ ਜੀ ਵਾਲਾ ਕਮਰਾ ਬਾਬਾ ਜੀ ਦਾ ਬਣਾਉਣਾ ਏ ਤੇ ਇਹਦੇ ਲਈ ਲਿਆਂਦਾ ਏ। ਇੱਥੇ ਦੀਵਾਰ ਕਰਨੀ ਏ। ਆ ਛੋਟਾ ਜਿਹਾ ਗੇਟ ਆ ਬਾਬਾ ਜੀ ਦੇ ਕਮਰੇ ਦਾ, ਇੱਥੋਂ ਐ ਕਰਕੇ ਅੰਦਰ ਐ ਐ ਐ।
ਠੀਕ ਹੈ ਗਾਇਸ, ਇੱਧਰ ਆ ਕੇ ਪੌੜੀਆਂ ਨੇ ਥੱਲੇ, ਤੁਹਾਨੂੰ ਘਰ ਸਮਝ ਆ ਰਿਹਾ ਹੋਣਾ। ਆਹ ਦੇਖੋ ਗਾਇਸ, ਆ ਮਿਸਤਰੀ ਸਾਹਿਬ ਟਾਈਲਾਂ ਵੀ ਬਹੁਤ ਸੋਹਣੀਆਂ ਲਾਉਂਦੇ ਆ, ਘਰ ਵੀ ਵਧੀਆ ਬਣਾਉਂਦੇ ਆ। ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਮੈਂਟ ਕਰ ਦਿਓ। ਸੰਪਰਕ ਕਰਨ ਲਈ ਸਾਨੂੰ comment ਕਰਿਓ।
Thank you so much guys, ਮੈਨੂੰ ਛੁੱਟੀਆਂ ਪੈ ਚੁੱਕੀਆਂ ਨੇ 22 ਤਰੀਕ ਤੱਕ।
ਤੈਨੂੰ ਤਾਂ ਛੁੱਟੀਆਂ ਦਾ ਹੀ ਆਸਰਾ ਕਿ ਸਕੂਲੇ ਵੜਤ ਜਾਂਦੀ, ਤੈਨੂੰ ਮੈਂ ਥੱਲੇ ਸੁੱਟ ਦੇਣਾ ਵਾ।
ਰੋਜ਼ ਜਾਣਾ ਸਕੂਲੇ? ਨਹੀਂ,
ਰੀਤ ਕੰਧ ਨੂੰ ਧੱਕਾ ਤੁੱਕਾ ਨਾ ਮਾਰ ਦਿਓ ਕਿਸੇ ਨੂੰ।
ਹਾਂ, ਉਹ ਕੰਧ ਨੂੰ ਧੱਕਾ ਨਾ ਮਾਰਦੀ, ਚੱਲ ਉਧਰ ਗੈਟ ਆਊਟ ਹੋ ਜਾ।
ਤੁਸੀਂ ਹੋਣੇ ਆ।
ਓਏ ਕੀ ਹੋ ਗਿਆ? ਆ ਦੇਖ, ਤੂੰ ਖਾ ਲਾ। ਆ ਦੇ, ਅਰੇ ਇਹ ਜਾਨਵਰਾਂ ਦਾ ਨਾ ਵੈਸੇ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਇਹ ਕੁਝ ਵੀ ਖਾ ਲੈਂਦੇ ਆ।
ਇਹ ਜਾਨਵਰ ਹੀ ਨੇ ਦੋਨੇ ਇਹ।
ਆ ਲਿਆ ਦੋ ਜਾਨਵਰ ਆ, ਇੱਕ ਉਹ ਛੋਟਾ ਕਿੱਥੇ ਆ? ਉਹਦੇ ਥੱਲੇ ਵੜਿਆ ਫਿਰਦਾ, ਉਹ ਉੱਥੇ ਆ, ਉੱਥੇ ਖੜਾ। ਜਾਨਵਰ ਜੀ, ਇੱਜ਼ਤ ਨਾਲ ਕਿਹਾ ਮੈਂ, ਜਾਨਵਰ ਜੀ।
ਯੈਸ।
ਆ ਥੱਲੇ ਜਾਨਵਰ ਉਹ ਖਾਣ ਲੱਗੇ ਹੋਏ ਆ ਅਮਰੂਦ ਦੇ ਪੱਤੇ।
ਹਾਂਜੀ, ਸਰਦਾਰ ਦਾ ਮਿਸਤਰੀ, ਓਏ ਸਰਦਾਰ ਦਾ ਮਿਸਤਰੀ ਉਹ
ਆਹ ਦੇ ਖੜਾ ਸਰਦਾਰ ਮਿਸਤਰੀ। Hello guys,
hello ਕਰ ਦੇ।
hello guys, hello hello guys, hello hello.
ਕੀ
ਆ ਜਾ ਆ ਜਾ।
ਕੱਲ ਨੂੰ ਕੀ ਹੋਣਾ? ਕੀ
ਕੀ ਕਰਕੇ ਆਈ ਆ ਹੁਣ?
ਕਿੱਥੇ ਗਏ ਸੀਗੇ? ਅੱਛਾ, ਕੀ ਲੈ ਕੇ ਆਂਦਾ?
ਕੀ ਲੈ ਕੇ ਆਂਦਾ?
ਠੀਕ ਹੈ, ਠੀਕ ਹੈ।
ਕੱਲ ਨੂੰ ਗਿਫਟ ਹੋਣੇ ਆ।
ਆ ਜਾਓ।
ਐਤਕੀ ਤਾਂ ਦੀਵਾਲੀ ਆਉਣੀ ਆ ਸਾਰਿਆਂ ਵੱਲੋਂ, ਅਸੀਂ ਤਾਂ ਕਿਸੇ ਨੂੰ ਦੇਣ ਨੀ ਗਏ।
ਸਾਨੂੰ ਆਉਣੀ ਆ ਫਿਰ। ਆ ਯਾਰ ਗਿਫਟ ਲੈ ਕੇ ਆਂਦਾ ਉਹਦੇ, ਉਹ ਨੀਲਾ ਲਫਾਫਾ ਉਹਦੇ।
ਹਾਂ ਨਹੀਂ ਅੰਦਰ ਹੋਣਾ ਸੁਲਤਾਨ।
ਨਹੀਂ,
ਹਾਂ ਉੱਪਰ ਹੀ ਆਏ, ਉਹਦੇ ਆ ਦੇ ਉੱਪਰ ਹੀ ਆ, ਉੱਪਰ ਹੀ ਆ ਹੈਗਾ ਵਾ।
ਓਏ ਉੱਪਰ ਆ, ਓਏ ਓਏ ਉੱਪਰ ਹੀ ਆ।
ਮਨਿੰਦਰ ਤੈਨੂੰ ਬਾਹਰ ਲੱਭਣ ਚੱਲਿਆ ਸੀ,
ਤੇਸੀ ਜਾ ਕੇ ਪੱਤਾ
ਉਹ ਇੱਕ ਮਿਸਤਰੀ ਹੋਰ ਆ ਉਹਦੇ।
ਹਾਂ, ਤੇਸੀ ਦਾ ਪੱਤਾ ਮੇਰਾ ਮੋਰੇ ਸੁੱਕੀ ਥੋੜਾ ਮਸਾਲਾ ਹੋਰ ਲੱਗੂ।
ਆ ਦੇ।
ਇਹਨੂੰ ਮਨਾ ਕੀਤਾ ਕੰਧਾਂ ਨੂੰ ਹੱਥ ਨਹੀਂ ਲਾਉਣਾ ਕਹਿੰਦੇ।
ਇਹਨੂੰ ਕੰਧਾਂ ਨੂੰ ਹੱਥ ਨਹੀਂ ਲਾਉਣਾ, ਮਾੜਾ ਵਾ।
ਮਾੜਿਆ। ਹਾਂ
ਹੋਰ
ਆ ਜਾ ਉੱਪਰ ਆ ਜਾ। ਮੈਂ ਤਾਂ ਆ ਦੇਖ ਇੱਧਰ ਆ ਦੇਖੀ ਇੱਧਰ ਆ ਸੇਫ ਜਗ੍ਹਾ ਵਾ, ਆਰਾਮ ਨਾਲ ਇੱਥੇ ਖੜ ਜਾਨੀ ਆ।
ਹੁਣ ਕੰਧ ਥੱਲੇ ਆ ਗਈ ਜੀ।
ਉਹ ਲੈ ਕਰੰਡੀ ਆ ਗਈ,
ਕੀ ਆਈ?
ਕਰੰਡੀ।
ਆਈ ਨਾ
ਆਓ ਭਾਜੀ।
ਆ ਚੀਜ਼ ਭਾਜੀ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ, ਲੈ ਇਹਦੇ ਚ ਸੀਮੈਂਟ ਭਰ ਕੇ ਐ ਫੇਰ ਲਾਈ ਦੀ ਹੈ।
ਮੈਂ ਤਾਂ ਕਿਹਾ ਲਿਆ ਕੇ ਬੰਨ ਦਿੰਦੇ ਆ, ਰੱਸੀਆਂ ਜਿਹੀਆਂ ਫਿੱਟ ਕਰ ਦਿੰਦੇ ਆ। ਭਾਈ ਇੱਕ ਕੈਟੀ ਲਾ ਦੇ, ਦੇਖੀ ਜਾਊ, ਵਾਹਵਾ ਭਾਰੀ ਹੋ ਜੂ। ਚਲੋ ਗਾਇਸ, ਹੁੰਦਾ ਫਿੱਟ ਸਮਾਨ ਇੱਥੇ ਆਹ ਗ੍ਰਿਲ ਫਿਰ ਦਿਖਾਉਣੇ ਤੁਹਾਨੂੰ। ਪਹਿਲਾਂ ਥੱਲੇ ਚੜਾਈ ਬੜੀ ਮੁਸ਼ਕਲ ਆ।
ਤਾਂ ਦੋਸਤੋ ਲੈਂਟਰ ਆਪਣਾ ਹਜੇ ਗਾਇਸ ਪੈ ਗਿਆ, ਅੱਜ ਸਾਰਾ ਕੰਮ ਹੋ ਗਿਆ ਗਾਇਸ, ਹੁਣ ਆਪਾਂ ਕੋਠੇ ਰਹਿਣ ਲੱਗ ਜਾਣਾ ਬਸ। ਤੇ ਇੱਧਰ ਗਾਇਸ ਮੰਮਾ
ਗਾਇਸ, ਪਹਿਲਾਂ ਤਾਂ ਇਹ ਹੈ ਕਿ ਜਦੋਂ ਉੱਤੋਂ ਅਸੀਂ ਉੱਤਰ ਕੇ ਆਏ ਨਾ, ਸਾਨੂੰ ਇੱਕ ਦੀਵਾਲੀ ਹੋਰ ਆਈ ਹੈ।
ਪਰਦੇਸੀ ਵੀਰ ਆਇਆ ਸੀਗਾ ਸਾਡਾ, ਅਸੀਂ ਭੰਬਲ ਭੂਸੇ 'ਚ ਪੈ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਵਲੋਗ ਬਣਾਉਣਾ।
ਹਾਂ ਹਾਂ, ਵਲੌਗ ਨਹੀਂ ਬਣਾਇਆ ਇਹਨੇ ਚਵਲ ਜੇ ਨੇ,
ਉਹ ਗਾਇਸ ਮੈਨੂੰ ਆਂਦੇ ਨੂੰ ਬਾਹਰ ਭੇਜਤਾ, ਉੱਥੇ ਜਾਮ 'ਚ ਫਸ ਗਿਆ, ਆ ਕੇ ਟੁੱਟ ਕੇ ਪੈ ਗਏ ਖਾਣ ਨੂੰ, ਜਦ ਨੂੰ ਚਲ ਗਈ। ਤੇ ਗਾਇਸ ਇੱਧਰ ਮੰਮਾ ਕੱਪੜੇ, ਇੱਧਰ ਗਾਇਸ ਮੰਮਾ ਕੱਪੜੇ ਧੋਈ ਜਾਂਦੇ ਆ, ਪਾਪਾ ਸਾਡੇ ਸਬਜ਼ੀ ਬਣਾਈ ਜਾਂਦੇ।
ਉਹ ਵੀ ਕਾਹਲੀ ਚ ਸੀਗੇ।
ਕੀ ਬਣਾਉਣ ਲੱਗੇ ਪਾਪਾ? ਗੋਭੀ?
ਹਾਂ, ਬਿਰਿਆਨੀ।
ਬਣਾਓ ਬਣਾਓ ਚਲੋ। ਗਾਇਸ ਪਾਪਾ ਬਿਰਿਆਨੀ ਕਿਵੇਂ ਬਣਾਉਂਦੇ ਆ। ਤੇ ਇੱਧਰ ਗਾਇਸ ਰੀਤਾ ਮਹਿੰਦੀ ਲਈ ਜਾਂਦੀ ਆ, ਚੱਲ ਮਹਿੰਦੀ ਲਾ ਲਾ। ਤਾਂ ਦੋਸਤੋ ਤੁਹਾਨੂੰ ਦੇਖਦੇ ਆ ਪਾਪਾ ਜੀ ਬਿਰਿਆਨੀ ਬਣਾਉਂਦੇ ਆ, ਤੁਹਾਨੂੰ ਬਿਰਿਆਨੀ ਦਾ ਟੇਸਟ ਦੱਸਾਂਗੇ ਕਿੱਦਾਂ ਦਾ। ਨਹੀਂ ਗਾਇਸ ਅੱਜ ਪਰਨਾ ਸੋਹਣਾ ਵੱਜੇਗਾ, ਸਾਰੇ ਜਣ ਦੱਸਿਓ ਕਮੈਂਟ ਕਰਕੇ ਕਿੱਦਾਂ ਬੰਨਿਆ ਗਿਆ ਵਾ।
ਮੰਮਾ, ਇਹ ਕਿਹੜਾ ਲਾਵਾ?
ਤਾਂ ਦੋਸਤੋ ਥੋੜੇ ਦਿਨ ਤੋਂ ਮੈਂ ਬਕਵਾਸ ਨਹੀਂ ਕਰ ਰਿਹਾ ਕਿਉਂਕਿ ਸਾਡੇ ਘਰੇ ਕੰਮ ਚੱਲ ਰਿਹਾ, ਤੁਹਾਨੂੰ ਪਤਾ ਨਹੀਂ ਤਾਂ ਮੈਂ ਬਕਵਾਸ ਬਹੁਤ ਕਰਦਾ ਵਲੋਗਾਂ 'ਚ।
ਆਹ ਲਾਵਾ ਮੰਮਾ।
ਸੋਹਣੀ ਲੱਗਦੀ ਆ। ਸਾਲਾ ਇੱਥੇ ਧੱਕੇ ਖਾਊਗਾ ਕਿ ਸਾਡੇ ਆ ਜਵਾਕਾਂ ਤੋਂ ਕੀ ਮੂਹਰੇ ਲੰਘ ਜਾਊਗਾ। ਗਾਇਸ ਇੰਸਟਾ ਜਾ ਕੇ ਸਾਰੇ ਜਣੇ ਵੀਡੀਓ ਦੇਖੋ ਗਾਇਸ ਆਪਣੀ ਬਿਰਿਆਨੀ। ਗਾਇਸ ਪਤਾ ਨਹੀਂ ਮੇਨ ਗਾਇਸ ਗੋਭੀ ਵਾਲੇ ਚੌਲ, ਮੇਰੀ ਭਾਸ਼ਾ 'ਚ ਤਾਂ ਹੈਗੇ ਗੋਭੀ ਵਾਲੇ ਚੌਲ, ਉਹ ਬਣ ਗਿਆ। ਦੇਖੋ ਗਾਇਸ ਕਿੰਨੇ ਸਵਾਦ ਲੱਗ ਰਹੇ ਆ, ਖਾਵਾਂਗੇ ਗਾਇਸ ਹੁਣ ਆਪਾਂ। ਨਾਲ ਗਾਇਸ ਮੈਂ ਲਿਆ ਸੀ ਲੱਸੀ।
ਹੈਲੋ ਗਾਇਸ, ਆ ਦੇਖੋ ਮੈਂ ਮੇਰੀ ਹੈਪੀ ਦੀਵਾਲੀ।
ਅੱਗ ਲਾਣੇ ਪਟਾਕੇ ਨੂੰ ਠਾ।
ਪਟਾਕਾ ਥੋੜੀ ਆ, ਹੈਪੀ ਦੀਵਾਲੀ।
ਦੀਵਾਲੀ ਹੈਪੀ।
ਨਾਰ ਬਣਾਉਣਾ ਸੀ ਜੇ ਜਾਨੂੰ ਕਰਨ ਹੋਣੀ ਆ ਗਏ, ਫਿਰ ਮੈਂ ਬਣਾਉਂਦੀ ਬਣਾਉਂਦੀ ਛੱਡਤਾ, ਨਹੀਂ ਹੋਰ ਬਣਾਉਣਾ ਸੀਗਾ।
ਚਲੋ ਕੋਈ ਗੱਲ ਨਹੀਂ। ਤਾਂ ਦੋਸਤੋ ਹੁਣ ਆਪਾਂ ਰੋਟੀ ਖਾ ਕੇ ਹਟ ਗਏ ਤੇ ਗਾਇਸ ਹੁਣ ਸਾਡੇ ਦੋਨਾਂ ਦੇ ਦਿਮਾਗ 'ਚ ਇੱਕ ਆਈਡੀਆ ਆਇਆ, ਹੁਣ ਆਪਾਂ ਦਿਖਾਉਂਦੇ ਤੁਹਾਨੂੰ।
ਇੱਕ ਦਿਮਾਗ ਯੈਸ,
ਆ ਫੜੋ ਪਾਪਾ, ਇੱਧਰ ਕਰੋ।
ਇੱਕ ਸੀਗੇ ਭਾਬੀ ਨੇ ਇੱਧਰ ਨੂੰ ਚੱਪਲਾਂ ਪਈਆਂ ਨੇ, ਉੱਧਰ ਪਾਸੇ ਕਰ ਦੇ।
ਹਾਂ ਹਾਂ
ਲੈ, ਇੱਧਰ ਰੱਖੀ, ਇੱਧਰ ਹੀ, ਇੱਧਰ ਇੱਧਰ ਰੱਖੀ।
ਨਹੀਂ ਖੋਲ ਪਹਿਲਾਂ ਆ, ਖੋਲ ਨਹੀਂ ਖੋਲ ਇਹਨੂੰ,
ਵੱਡੀ ਤੈਂ ਕਰ।
ਖੋਲ ਖੋਲ। ਨਹੀਂ ਪਾਪਾ ਇੱਧਰ ਬਣਾਓ ਇੱਧਰ।
ਇੱਥੇ ਆ ਨਹੀਂ ਚੱਪਲਾਂ ਯਾਰ।
ਇੱਥੇ ਠੀਕ ਸੀਗਾ।
ਨਹੀਂ ਨਹੀਂ ਕੰਬਲ ਨਹੀਂ ਪਿਆ।
ਉਹ ਛੋਟੇ ਉਹ ਆ।
ਮੰਮਾ ਤੁਸੀਂ ਵੀ ਦੇਖੋ ਇੱਧਰ।
ਮੰਮਾ, ਤੁਸੀਂ ਵੀ ਦੇਖੋ, ਬੰਦ ਕਰੋ, ਵਲੌਗ ਚੱਲਦਾ।
ਮੈਨੂੰ ਪਤਾ ਵਾ ਕੀ ਆ,
ਹਾਂ ਵਲੋਗ ਬੰਦ ਕਰੋ।
ਬੰਦ ਕਰੋ ਤੇ ਵਲੌਗ ਚੱਲਦਾ ਫਿਰ।
ਪਤਾ ਰੰਗੋਲੀ ਆ ਗਈ ਯਾਰ।
ਕੀ
ਨਾਨੇ ਦਾ ਇੱਕ ਮਿੰਟ, ਪਹਿਲਾਂ ਇੱਥੋਂ ਬਣਾ ਲਈ। ਇਹ ਇੱਥੋਂ ਏਦਾਂ ਬਣਾ।
ਉਧਰੋਂ ਬਣਾ, ਨਿਕਲੂਗਾ ਕਿੱਧਰ ਨੂੰ?
ਨਹੀਂ ਨਹੀਂ
ਉਧਰੋਂ ਲੂਟ ਕਰਕੇ ਉਹਦੇ ਉਧਰੋਂ ਲੂਟ ਤੇ ਇਹ ਇੱਥੋਂ ਲੂਟ ਕਰ।
ਕੋਈ ਨਾ ਕੋਈ ਨਾ ਕੋਈ ਨਾ, ਬਸ ਮੇਨ ਤਾਂ ਇੱਥੇ ਹੀ ਆ। ਯਾਰ ਮੈਂ ਰੋਲੀ ਪੋਲੀ ਕਿੱਥੇ ਕਰੂੰਗਾ?
ਛੱਡ, ਉਹ ਕਰੂੰਗਾ ਹੀ ਰੋਲੀ।
ਉਹੀ ਤਾਂ ਕਹਿੰਦੀ ਉਧਰਲੀ ਸਾਈਡ ਬਣਾਉਣਾ ਸੀ।
ਉਹ ਰੋਲੀ ਪੋਲੀ ਵੀ ਕਰੂੰਗੀ ਆ ਦੇਖੋ ਰੋਲੀ ਰੋਲੀ ਪੋਲੀ ਵੀ ਕਰਾਂਗੇ ਪਹਿਲਾਂ ਇੱਥੇ।
ਬਾਂਹ ਪਰ ਕਰ।
ਅੰਨੀ ਦਾ ਪੁੱਠਾ ਪੈ। ਨਹੀਂ ਨਹੀਂ, ਸਿੱਧਾ ਹੀ ਪੈਣਾ ਸੀ ਨਾ।
ਨਹੀਂ ਨਹੀਂ ਮੇਰੀ ਬਾਂਹ ਤਾਂ ਫਸਾ ਦੇ ਇੱਥੇ।
ਇਹ ਮੇਰੀ ਬਹੁਤ ਅੱਛਾ।
ਹਾਂ ਹੁਣ ਮੇਰੇ ਹੱਥ ਹੁੰਦਾ ਨਹੀਂ।
ਪਹਿਲਾਂ ਇਹਨਾਂ ਦੇ ਪੁੱਠੇ ਕੰਮ ਦੇਖਦੇ।
ਤੂੰ ਥੱਲੇ ਰੱਖ ਸਿਰ ਆਪਦਾ।
ਚੰਗੀ ਤਰ੍ਹਾਂ ਇੱਧਰ ਨਹੀਂ ਸਾਡੇ
ਪਾਸਾ ਮਾਰ ਲਾ।
ਮੈਂ ਤਾਂ ਮਰਦਾ ਨਹੀਂ ਜਾਂਦਾ।
ਪਾਸਾ ਮਾਰ ਲਾ। ਗੋਲਾ ਬਣ ਜਾ, ਗੋਲਾ ਗੋਲਾ ਗੋਲਾ।
ਹੋ ਗਿਆ।
ਹਾਂ, ਚੱਲ।
ਆ ਦੇ ਲੱਦਰ ਕੀ ਬਣਾਉਂਦਾ। ਚੂਹਾ ਆ ਗਿਆ, ਚੂਹਾ, ਚੂਹਾ ਆ ਗਿਆ ਗਾਇਸ, ਆ ਦੇ ਚੂਹਾ।
ਨਹੀਂ ਨਹੀਂ, ਮੈਂ ਕਰ ਕਿੱਦਾਂ ਦੇਖਦਾ, ਮੈਂ ਕਰਕੇ ਯਾਰ ਤੂੰ ਆ ਦੇਖ, ਕੰਬਲ ਡਬਲ ਕਰਨਾ ਮਾ ਦੇਖ।
ਹੈ।
ਨਾਲੇ ਬੱਲੂ।
ਆ ਦੇਖ ਯਾਰ ਕੰਬਲ, ਇੱਕ ਮਿੰਟ ਤੈਨੂੰ ਦਿਖਾਣਾ।
ਕੋਈ ਨਾ, ਹੁਣ ਤੁਸੀਂ ਬੰਦ ਕਰ ਕਰਤਾ। ਰਿੱਤੇ ਨੂੰ ਪਾ ਕੇ ਦੇਖਣਾ।
ਨਹੀਂ ਨਹੀਂ
ਰਿੱਤੇ ਨਹੀਂ, ਏਦਾਂ ਹੀ ਪੈ।
ਓਏ ਕੰਬਲ ਡਬਲ ਕਰਨਾ, ਚੱਲ ਪਾ ਮੈਨੂੰ।
ਬੇਟੇ, ਆਪਣੇ ਇਧਰੋਂ, ਹੈਲੋ, ਆਪਣੇ ਇਧਰੋਂ।
ਲੈ ਹੁਣ ਰੀਤਾ ਪਾਊਗਾ ਇਹ ਆ।
ਨੰਨੇ ਜ਼ਿਆਦਾ ਭਾਰ ਨਾ ਪਾਈ ਮੇਰੀ ਢੂਹੀ ਤੇ।
ਆ ਦੇ ਕੰਬਲ ਵਿਛਾ ਕੇ ਪੈ ਗਏ।
ਦੇਖ, ਤੂੰ ਪੱਲਾ ਹੀ ਕਰੀ ਏਦਾਂ ਹੀ। ਚੱਲ,
ਅੱਛਾ।
ਮੈਂ ਸਭ ਤੈਨੂੰ ਪੈਕ ਕਰੂੰਗਾ।
ਭਰਾਵਾ, ਇਹਦੀ ਢੂਹੀ ਦੇ ਮਣਕੇ ਪਹਿਲਾਂ ਹੀ ਹਿੱਲੇ ਹੋਏ ਆ।
ਹੱਥ ਚੰਗੀ ਤਰ੍ਹਾਂ ਉੱਤੇ ਨਾ
ਹਾਂ, ਲੱਤ ਤਾਂ
ਇਹ ਤਾਂ ਸਿੰਗਲ ਹੱਡੀ ਹੈ।
ਆ ਹੋਊਗਾ, ਪਲਟ ਦੇ।
ਪਾਸਾ।
ਹਾਂ, ਤਾਂ ਹੋ ਜਾ।
ਇੱਧਰ ਦਿਖਾ ਓਏ,
ਰੁਕ ਜਾ, ਰੁਕ ਜਾ, ਰੁਕ ਜਾ।
ਇੱਧਰ ਦੀ ਦਿਖਾ ਦਿੰਦੇ।
ਖੜ ਜਾ, ਘੁਮਾ ਦਿੰਦਾ ਮੈਨੂੰ। ਘੁੰਮ ਜਾ, ਕਰ ਕਰ ਕਰ।
ਆ ਦੇ, ਇਹਦੇ ਚ ਕੀ ਹੈ? ਇਹਦੇ ਚ ਕੀ ਹੈ ਗਾਇਸ? ਇਹ ਚ ਕੀ ਹੈ?
ਉਹ ਹੌਲੀ ਜੀ।
ਆ ਦੇਖਿਆ ਤਾਂ ਜਮਾ ਹੀ ਲੱਗਦਾ ਕੰਬਲ ਕੋ।
ਆ ਸ਼ਾਨ ਨਹੀਂ ਹੁੰਦਾ।
ਓਏ ਸਾਰੀ ਹੁੰਦਾ। ਗੰਦੇ ਜਵਾਕ।
ਚੱਕ ਲਾ ਆਪਦਾ ਕੰਬਲ ਚ।
ਅੰਦਰ ਲਾ। ਨੋ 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 ਯਾਰ।
ਤੇ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ।
ਪੈਰ ਮੋਟਾ।
ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਠੀਕ ਹੈ? ਬਾਹਰ ਮੈਂ ਥੱਕ ਗਿਆ।